ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ। ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਨੂੰ ਲਗਾਈ ਫਟਕਾਰ, ਲੋਕਾਂ ਨੂੰ ਕੈਂਸਰ ਤੋਂ ਬਚਾਉਣ ਤੇ ਨਹੀਂ ਦਿੱਤਾ ਜਵਾਬ, ਮਾਲਵੇ ਦੇ ਲੋਕਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣ ਦੇ ਦਿੱਤੇ ਆਦੇਸ਼। ਸੋਲ੍ਹਵੇਂ ਵਿੱਤ ਕਮਿਸ਼ਨ ਦੀ ਟੀਮ ਆਵੇਗੀ ਪੰਜਾਬ, ਸੀਐਮ ਮਾਨ ਨੇ ਸੱਦੀ high level meeting. C M Bhagwant Mann, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਮੇਤ ਕਈ ਅਧਿਕਾਰੀ ਰਹਿਣਗੇ ਮੌਜੂਦ। ਅਜੇ ਨਹੀਂ ਹਟਾਏ ਜਾਣਗੇ Shambhu Border ਤੇ ਬੈਰੀਕੇਡ, ਕਿਸਾਨਾਂ ਨੇ ਹਲਚਲ ਕੀਤੀ ਤੇਜ਼, alert ਤੇ police ਪ੍ਰਸ਼ਾਸਨ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ, ਕਿਸਾਨ ਆਗੂ ਨੇ ਕਿਹਾ ਸ਼ੰਭੂ ਬਾਰਡਰ ਖੋਲ੍ਹਦਿਆਂ ਹੀ ਦਿੱਲੀ ਕਰਾਂਗੇ ਕੂਚ। ਪੰਜਾਬ 'ਚ ਈਡੀ ਦੀ ਵੱਡੀ ਕਾਰਵਾਈ, ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੇ ਟਿਕਾਣਿਆਂ ਤੇ ਕੀਤੀ ਗਈ ਛਾਪੇਮਾਰੀ। ਮੁੱਖ ਮੰਤਰੀ ਹਰਜੋਤ ਬੈਂਸ ਦਾ ਐਲਾਨ, ਪੰਜਾਬ 'ਚ ਸਕੂਲ ਪੱਧਰ ਤੇ ਤਿਆਰ ਹੋਣਗੇ ਫੁੱਟਬਾਲ ਖਿਡਾਰੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਹਾ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਸਮਰਪਿਤ। ਸਵਾਤੀ ਮਾਲੀਵਾਲ ਤੇ ਕੁੱਟਮਾਰ ਦੇ ਮਾਮਲੇ 'ਚ ਅੱਜ ਅਦਾਲਤ 'ਚ ਚਾਰਜਸ਼ੀਟ ਦਾਖਲ ਕਰੇਗੀ police, ਵਿਭਵ ਕੁਮਾਰ ਦੀਆਂ ਵੱਧ ਸਕਦੀਆਂ ਨੇ ਮੁਸ਼ਕਲਾਂ। ਜੰਮੂ ਕਸ਼ਮੀਰ ਦੇ ਡੋਡਾ 'ਚ ਪੰਜ ਜਵਾਨ ਹੋਏ ਸ਼ਹੀਦ, ਅੱਤਵਾਦੀਆਂ ਦੇ ਨਾਲ ਮੁਕਾਬਲਾ ਅਜੇ ਵੀ ਜਾਰੀ। ਪਿਛਲੇ ਪੈਂਤੀ ਦਿਨਾਂ ਦੇ ਵਿੱਚ ਡੋਡਾ ਇਲਾਕੇ ਵਿੱਚ ਚੌਥਾ ਮੁਕਾਬਲਾ। ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਪਹੁੰਚੇ ਕੈਨੇਡਾ ਦੇ ਪੀਐਮ ਟਰੂਡੋ, ਹੱਥ ਜੋੜ ਕੇ ਬੁਲਾਈ ਸਤਿ ਸ਼੍ਰੀ ਅਕਾਲ। ਫੌਜ ਬ੍ਰਿਗੇਡੀਅਰ ਦਾ ਹੈਰਾਨ ਕਰਨ ਵਾਲਾ ਖੁਲਾਸਾ, ਅਮਰਨਾਥ ਯਾਤਰਾ ਸੀ ਨਿਸ਼ਾਨਾ, ਪਾਕਿਸਤਾਨ ਨੇ ਵੀ ਕੀਤੀ ਘੁਸਪੈਠ 'ਚ ਅੱਤਵਾਦੀਆਂ ਦੀ ਮਦਦ। ਅਫਰੀਕੀ ਦੇਸ਼ਾਂ ਤੋਂ ਇਸ ਸਾਲ ਆਵੇਗੀ ਚੀਤਿਆਂ ਦੀ ਨਵੀਂ ਖੇਪ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਪਾਵਨ ਸਥਾਨ ਹੋ ਸਕਦੇ ਹਨ ਨਵੇਂ ਟਿਕਾਣੇ। ਅਡਾਨੀ ਹਿੰਡਨਬਰਗ ਮਾਮਲਾ, ਐਸਸੀ ਨੇ ਪੁਰਾਣੇ ਫੈਸਲੇ ਤੇ ਨਜ਼ਰਸਾਨੀ ਦੀ ਮੰਗ ਵਾਲੀ ਪਟੀਸ਼ਨ ਕੀਤੀ ਖਾਰਜ, ਐਸਆਈਟੀ ਜਾਂ ਸੀਬੀਆਈ ਤੋਂ ਜਾਂਚ ਕੀਤੀ ਸੀ ਮੰਗ। ਇੱਕ ਰਿਪੋਰਟ ਦਾ ਦਾਅਵਾ, ਪੰਜਾਬ, ਹਰਿਆਣਾ ਸਣੇ ਕਈ ਸੂਬਿਆਂ 'ਚ ਸਵੀਗੀ, ਬਿਗ ਬਾਸਕਟ ਤੇ ਜ਼ੋਮੈਟੋ ਰਾਹੀਂ ਜਲਦ ਹੋ ਸਕਦੀ ਹੈ ਸ਼ਰਾਬ ਦੀ ਹੋਮ ਡਿਲੀਵਰੀ। ਫੇਸ ਟ੍ਰਾਂਸਪਲਾਂਟ ਦੀ ਤਿਆਰੀ ਕਰ ਰਿਹਾ ਹੈ ਦਿੱਲੀ ਏਮਜ਼, ਦੁਰਘਟਨਾ, ਜਲਣ ਜਾਂ ਤੇਜ਼ਾਬ ਦੇ ਹਮਲੇ ਕਾਰਨ ਖਰਾਬ ਹੋਇਆ ਚਿਹਰਾ ਹੁਣ ਹੋ ਜਾਵੇਗਾ ਠੀਕ। ਹਿੰਦੂ ਨੇਤਾ ਸੁਧੀਰ ਚੌਧਰੀ ਦੇ ਦੋਵੇਂ ਮੁੰਡੇ ਇੱਕ ਵਪਾਰੀ ਤੋਂ ਛੇ ਲੱਖ ਰੁਪਏ ਦੀ ਫਿਰੌਤੀ ਦੇ ਮਾਮਲੇ 'ਚ ਹੋਏ ਗ੍ਰਿਫਤਾਰ, ਅਦਾਲਤ ਨੇ police ਨੂੰ ਦਿੱਤਾ ਰਿਮਾਂਡ। ਪੰਜਾਬ police ਦੇ ਕਾਊਂਟਰ ਇੰਟੈਲੀਜੈਂਸ ਵਿੰਗ ਦੀ ਵੱਡੀ ਕਾਰਵਾਈ, ਤਿੰਨ ਹਥਿਆਰ ਤਸਕਰਾਂ ਨੂੰ ਕੀਤਾ ਗਿਆ ਗ੍ਰਿਫਤਾਰ। ਫਿਲਸਤੀਨੀ ਸ਼ਰਨਾਰਥੀਆਂ ਦੇ ਲਈ ਭਾਰਤ ਨੇ ਮਦਦ ਦਾ ਵਧਾਇਆ ਹੱਥ, ਵੀਹ ਦਸ਼ਮਲਵ ਉਨਾਨਵੇਂ ਕਰੋੜ ਰੁਪਏ ਦੀ ਪਹਿਲੀ ਕਿਸ਼ਤ ਕੀਤੀ ਜਾਰੀ। ਘੱਟ ਨਹੀਂ ਹੋ ਰਹੀਆਂ ਇਮਰਾਨ ਖਾਨ ਦੀਆਂ ਮੁਸੀਬਤਾਂ, ਤੋਸ਼ਾਖਾਨੇ ਤੋਂ ਬਾਅਦ ਹੁਣ ਦੰਗਿਆਂ ਦੇ ਮਾਮਲੇ 'ਚ ਫਸੇ, ਅਦਾਲਤ ਨੇ ਦਸ ਦਿਨਾਂ ਦੀ ਹਿਰਾਸਤ ਦੇ ਵਿੱਚ ਭੇਜਿਆ। ਹੈਦਰਾਬਾਦ police ਨੇ ਡਰੱਗਸ ਰੈਕੇਟ ਦਾ ਕੀਤਾ ਪਰਦਾਫਾਸ਼, ਅਦਾਕਾਰਾ ਰਕੁਲਪ੍ਰੀਤ ਦਾ ਭਰਾ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ, police ਨੇ ਦੋ ਦਸ਼ਮਲਵ ਛੇ ਕਿਲੋ ਕੋਕੀਨ ਕੀਤੀ ਬਰਾਮਦ। ਇਸ ਨੂੰ ਤੱਕ ਦੀਆਂ ਮੁੱਖ ਖਬਰਾਂ, ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z News.